Raja Warring ਮੌਜੂਦ ਨੇ ਔਰ ਹੁਣੇ ਪ੍ਰਿਤਪਾਲ ਨੂੰ ਵੀ ਮਿਲ ਕੇ ਆਏ ਨੇ। ਵੜਿੰਗ ਸਾਹਿਬ, ਕਿਸ ਤਰੀਕੇ ਦੀ ਹਾਲਤ ਹੈ? ਤੁਸੀਂ ਮਿਲ ਕੇ ਆਏ ਹੋ, ਤਸ਼ੱਦਦ ਕਾਫੀ ਸਿਆ ਪ੍ਰਿਤਪਾਲ ਨੇ।
ਹਾਂਜੀ, ਬਹੁਤ ਮਾੜੀ ਹਾਲਤ ਹੈ ਔਰ ਮੈਂ ਸਮਝਦਾ ਕਿ ਮੂੰਹ ਦੇ ਵਿੱਚ ਪਲੇਟਸ ਪਾਈਆਂ ਹੋਈਆਂ ਹੈ ਔਰ ਜਿਹੜਾ ਗਲਾ ਸੀ ਉਹਨੂੰ ਰੱਸੇ 'ਚ ਗ- ਮਤਲਬ ਕਿ ਰੱਸੇ ਨਾਲ ਗਲ 'ਚ ਰੱਸਾ ਪਾ ਕੇ ਖਿੱਚਿਆ ਗਿਆ। ਜੋ ਬੋਲਦਾ ਨਹੀਂ ਸੀਗਾ ਪ੍ਰਿਤਪਾਲ, ਬਟ ਜਦੋਂ ਉਹਨੂੰ ਪੁੱਛ ਰਹੇ ਸੀ, ਉਹਨਾਂ ਦੀ ਵਾਈਫ ਦੱਸ ਰਹੀ ਸੀ ਤੇ ਫਿਰ ਉਸ ਨਾਲ ਇਸ਼ਾਰੇ ਕਰ ਰਿਹਾ ਸੀਗਾ। ਦੋਵੇਂ ਅੱਖਾਂ ਨੀਲੀਆਂ ਹੋਈਆਂ ਵੀਆਂ, ਲੱਤਾਂ ਟੁੱਟੀਆਂ ਹੋਈਆਂ, ਪਲੇਟਸ ਪਾਈਆਂ ਹੋਈਆਂ। ਸੋ ਕਹਿੰਦੇ ਇਹੋ ਜਿਹਾ ਤਸੱਦਦ ਜਾਂ ਇਹੋ ਜਿਹਾ ਜ਼ੁਲਮ ਮੈਨੂੰ ਨਹੀਂ ਲੱਗਦਾ ਕਦੇ ਉਹਨਾਂ, ਉਹ ਕਹਿੰਦੇ ਅਸੀਂ ਵੇਖਿਆ ਹੋਵੇ। ਪਰ ਅ, ਬੜੀ ਮੰਦਭਾਗੀ ਘਟਨਾ ਹੈ ਕਿ ਇਸ ਤਰ੍ਹਾਂ ਇੱਕ Punjab ਦੇ ਵਿਅਕਤੀ ਨੂੰ, ਮੰਨ ਲਓ ਕਿ ਅਗਰ ਕਿਸੇ ਪ੍ਰਕਾਰ ਦੀ ਪ੍ਰਿਤਪਾਲ ਨੇ ਕੋਈ ਗੁਨਾਹ ਕਰ ਲਿਆ, ਯਾਨੀ ਕਿ ਤੁਹਾਡੀ ਜੁਰਿਡਿਕਸ਼ਨ ਚਲਾ ਗਿਆ ਮੰਨ ਲਓ, ਹਾਲਾਂਕਿ ਕੋਈ ਗੁਨਾਹ ਕੀਤਾ ਨਹੀਂ ਹੈ, ਅੰਦੋਲਨ ਦੇ ਵਿੱਚ ਆਉਣਾ ਹੱਕ ਹੈ, ਤੁਸੀਂ ਇਸ ਤਰ੍ਹਾਂ ਦਾ ਵਤੀਰਾ ਕਰੋਗੇ? ਇਹ ਹਿਊਮਨ ਰਾਈਟਸ ਵੈਲਿਊ ਦਾ ਮਿਲ ਕੇ ਧੱਜੀਆਂ ਉਡਾ ਦਿੱਤੀਆਂ ਗਈਆਂ ਯਾਰ। ਤੁਸੀਂ ਉਹਦੇ ਤੇ ਜੇ ਕੋਈ ਗੱਲ ਐਸੀ ਕਰਤੀ ਤਾਂ ਐਫ ਆਈ ਆਰ ਲੌਜ ਕਰ ਦਿੰਦੇ, ਉਹਨੂੰ ਤੁਸੀਂ ਜੇਲ੍ਹ ਭੇਜਦੇ, ਬਟ ਇਹ ਥੋੜੀ ਹੈ ਕਿ ਉਹਨੂੰ ਚੱਕ ਕੇ ਲਿਜਾ ਕੇ, ਕੁੱਟ ਕੇ, ਉਹਦੇ ਗਲੇ 'ਚ ਰੱਸਾ ਪਾ ਕੇ, ਉਹਦਾ ਜਬਾੜਾ ਭੰਨ ਕੇ, ਉਹਦੀਆਂ ਲੱਤਾਂ ਤੋੜ ਕੇ ਤੇ ਤੁਸੀਂ ਉੱਥੇ ਰੋਹਤਕ ਸਿੱਟੇ ਹੋ। ਸੋ ਇਹ ਸਰਾਸਰ ਜ਼ਿਆਦਤੀ ਹੈ ਔਰ ਇਹਦੀ ਅਸੀਂ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਅ, ਕੋਸ਼ਿਸ਼ ਕਰਕੇ ਮੈਂ ਹਿਊਮਨ ਰਾਈਟਸ ਕਮਿਸ਼ਨ ਨੂੰ ਐਪਲੀਕੇਸ਼ਨ ਦੇ ਕੇ ਆਵਾਂਗਾ ਆਪਦੇ ਵੱਲੋਂ ਔਰ ਅਗਰ ਪਰਿਵਾਰਕ ਦੇ ਲੋਕ ਮੰਨ ਗਏ ਤਾਂ ਇਹਨਾਂ ਵੱਲੋਂ ਵੀ ਇਹਨਾਂ ਨੂੰ ਲੈ ਕੇ ਜਾਊਂਗਾ ਉੱਥੇ ਦਿੱਲੀ। ਜਿਸ ਪ੍ਰਕਾਰ ਦੀ ਜ਼ਿਆਦਤੀ ਕੀਤੀ ਹੈ ਬੀਜੇਪੀ ਸਰਕਾਰ ਨੇ, ਸੌ ਪਰਸੈਂਟ ਐਮਐਲਆਰ ਦੀ ਰਿਪੋਰਟ ਦੇ ਮੁਤਾਬਕ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਔਰ ਮੈਂ ਕਹਿੰਦਾ ਕਿ ਹਾਈ ਕੋਰਟ ਨੂੰ ਵੀ ਕੋਗਨੀਜੈਂਸ ਲੈਣਾ ਚਾਹੀਦਾ, ਸੂਮੋਟੋ ਲੈਣਾ ਚਾਹੀਦਾ। ਕਿਸੇ ਨੇ ਸੱਟਾਂ ਮਾਰੀਆਂ, ਬੰਦੇ ਨੂੰ ਕੁੱਟਿਆ ਮਾਰਿਆ, ਕੌਣ ਉਹ ਵਿਅਕਤੀ ਸੀ? ਇਸੇ ਗੱਲ ਦਾ ਹੀ ਮੈਂ ਕਹਿ ਰਿਹਾ ਕਿ ਉਹ ਤਿੰਨ ਸੌ ਦੋ ਦਾ ਜਿਹੜਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ Haryana ਦੇ ਅ, ਗ੍ਰਹਿ ਮੰਤਰੀ ਤੇ ਔਰ Haryana ਦੇ ਐਸਪੀ ਤੇ, ਜਿਨ੍ਹਾਂ ਲੋਕਾਂ ਨੇ ਇਹ ਤਸੱਦਦ ਢਾਇਆ ਹੈ, ਜਿਹੜਾ ਉਹ ਮੁੰਡਾ ਮਰ ਗਿਆ ਤੇ ਪ੍ਰਿਤਪਾਲ ਤੇ ਤਸੱਦਦ ਢਾਇਆ ਔਰ ਜਿਨ੍ਹਾਂ ਲੋਕਾਂ ਦੀਆਂ ਅੱਖਾਂ ਚਲੀਆਂ ਗਈਆਂ, ਲੱਤਾਂ ਟੁੱਟ ਗਈਆਂ। ਐਮਐਲਆਰ ਦੀ ਰਿਪੋਰਟ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੰਗਾਉਣ ਤੇ ਮੁਕੱਦਮਾ ਦੇਣ ਧਾਰਾਵਾਂ ਦੇ ਮੁਤਾਬਕ ਤੇ ਚਲਾਨ ਪੇਸ਼ ਕਰਨ। ਕੋਰਟ ਡਿਸਾਈਡ ਕਰੇ ਕੀ ਹੋਏਗਾ, ਉਹ ਤਰੀਕਾ ਭੁਗਤਣ ਆਉਣ ਇੱਥੇ।
ਪਰ ਵੜਿੰਗ ਸਾਹਿਬ, ਬੜੀ ਦੇਰ ਇਹ ਵੀ ਕਹਿੰਦੇ ਰਹੇ ਕਿ ਕੋਈ ਇੰਜਰੀ ਨਹੀਂ ਹੋਈ, ਅਜਿਹੀਆਂ ਵੀ ਗੱਲਾਂ ਹਰਿਆਣਾ ਪੁਲਿਸ ਵੱਲੋਂ ਸਾਹਮਣੇ ਆਈਆਂ ਨੇ। ਬਹੁਤ ਸਮਾਂ ਤਾਂ ਇਹਨਾਂ ਨੂੰ ਰਿਵੀਲ ਹੀ ਨਹੀਂ ਕੀਤਾ ਗਿਆ।
ਤੁਸੀਂ ਦੇਖੋ, ਇੰਜਰੀ ਨਹੀਂ, ਇਹਨਾਂ ਨੂੰ ਤਾਂ ਛੱਡਣਾ ਹੀ ਨਹੀਂ ਸੀਗਾ। ਇਹ ਇਹਨਾਂ ਨੂੰ ਡਰ ਸੀਗਾ ਤਿੰਨ ਦਿਨ ਪਹਿਲਾਂ, ਦੋ ਦਿਨ ਪਹਿਲਾਂ ਵੀ ਸਾਨੂੰ ਕਿਤੇ ਦੁਬਾਰਾ, ਕਿਉਂਕਿ ਚੰਡੀਗੜ੍ਹ ਪੁਲਿਸ ਲਾਈ ਵੀ ਹੈ, ਸਾਨੂੰ ਕਿਤੇ ਦੁਬਾਰਾ ਫੇਰ ਹਰਿਆਣੇ 'ਚ ਮੁਕੱਦਮਾ ਜਿਹੜਾ ਦਰਜ ਕੀਤਾ ਹੋਊਗਾ ਲੈ ਜਾਣਗੇ। ਹੁਣ ਸੌ ਪਰਸੈਂਟ ਮੈਨੂੰ ਲੱਗਦਾ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਹੋਊਗਾ, ਲੇਕਿਨ ਲੋਕਾਂ ਦਾ ਰੋਸ ਵੇਖ ਕੇ, ਮੀਡੀਆ ਦੀ ਇੰਟਰਫੇਰੈਂਸ, ਪੋਲੀਟੀਕਲ ਪਾਰਟੀਆਂ ਦੀ ਇੰਟਰਫੇਰੈਂਸ ਕਰਕੇ ਕਿਤੇ ਨਾ ਕਿਤੇ Haryana ਸਰਕਾਰ ਦੇ ਉਹ ਆਗੂ ਡਰ ਗਏ ਹੋਣੇ ਹੈ ਤੇ ਉਹਨਾਂ ਨੇ ਹਾਈ ਕੋਰਟ ਦਾ ਵੀ ਜਿਹੜਾ ਪੱਖ ਸੁਣਿਆ, ਉੱਥੇ ਐਫੀਡੇਵਿਟ ਦਿੱਤਾ ਹੈ ਕਿ ਸਾਡਾ ਕੋਈ ਮੁਕੱਦਮਾ ਦਰਜ ਨਹੀਂ। ਪਰ ਇਹ ਤਾਂ ਯਾਰ ਟੈਰੋਰਿਜ਼ਮ ਸਮੇਂ ਵੀ ਨਹੀਂ ਹੋਇਆ ਇਸ ਤਰ੍ਹਾਂ ਦੇ ਹਾਲਾਤ।
ਕੋਈ ਯਾਰ ਜਿਉਂਦੇ ਜਾਗਦੇ ਇੱਕੀਵੀਂ ਸਦੀ ਦੇ ਵਿੱਚ ਜਦੋਂ ਲੋਕਤੰਤਰ ਦਾ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ ਅਸੀਂ ਦੇਸ਼ ਦੇ ਵਿੱਚ, ਦੇਸ਼ ਦੇ ਪ੍ਰਧਾਨ ਮੰਤਰੀ ਬੜੀਆਂ ਵੱਡੀਆਂ ਡੀਂਗਾਂ ਮਾਰਦੇ ਆ ਔਰ ਬੀਜੇਪੀ ਦੇ ਇਸ਼ਾਰਿਆਂ ਤੇ ਇਸ ਤਰ੍ਹਾਂ ਦਾ ਤਸੱਦਦ Punjab ਦੇ ਲੋਕਾਂ ਨਾਲ ਹੋ ਰਿਹਾ, ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਹੈ। Haryana ਦੀ ਸਰਜ਼ਮੀਨ ਤੇ ਕੋਈ ਚਲਾ ਵੀ ਗਿਆ, ਪਹਿਲੀ ਗੱਲ ਤਾਂ ਉਹ ਸਾਡੀ ਸਰਜ਼ਮੀਨ ਤੇ ਸੀ, ਤੁਸੀਂ ਚੱਕ ਕੇ ਲੈ ਗਏ। ਕੋਈ ਚਲਾ ਵੀ ਜਾਵੇ ਤਾਂ Haryana 'ਚ ਜੇ ਕੋਈ ਪੰਜਾਬੀ ਚਲਾ ਜਾਵੇਗਾ, ਉਹਦੇ ਨਾਲ ਇਹ ਵਿਵਹਾਰ ਹੋਏਗਾ। ਸੋ ਇਹ ਤਾਂ ਪਾਕਿਸਤਾਨ ਵੀ ਨਹੀਂ ਮੈਨੂੰ ਲੱਗਦਾ, ਜੇ ਪਾਕਿਸਤਾਨ 'ਚੋਂ ਵੀ ਬੰਦਾ ਕੋਈ ਇੱਧਰ ਆ ਜਾਏ ਤਾਂ ਸਾਡੇ ਬੰਦੇ ਉਹਦੀ ਇਨਵੈਸਟੀਗੇਸ਼ਨ ਕਰਨਗੇ, ਪੁੱਛ ਪੜਤਾਲ ਕਰਨਗੇ, ਬਣਦੀਆਂ ਧਾਰਾਵਾਂ ਦੇ ਸਮੇਤ ਉਹਨਾਂ ਤੇ ਪਰਚਾ ਦੇ ਕੇ ਭੇਜ ਦੇਣਗੇ। ਪਰ ਇਹ ਥੋੜ੍ਹੀ ਹੈ ਵੀ ਕੁੱਟ-ਕੁੱਟ ਕੇ ਉਹਦੀਆਂ ਲੱਤਾਂ ਤੋੜ ਦੇਣਗੇ ਯਾਰ।
ਪਰ ਲੱਗਦਾ ਨਹੀਂ ਕਿ ਹੁਣ ਕਿਸ ਤਰੀਕੇ, ਕਿਉਂਕਿ ਸਰਕਾਰ ਵੱਲੋਂ, Punjab ਸਰਕਾਰ ਦੇ ਉੱਤੇ ਲਗਾਤਾਰ ਡਿਮਾਂਡ ਕੀਤੀ ਜਾ ਰਹੀ, ਕਹਿ ਰਹੇ ਨੇ ਕਿ ਜਿਹੜਾ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ, ਜਿਸ ਤਰੀਕੇ ਨਾਲ ਇਸ ਤੇ ਤਸ਼ੱਦਦ ਹੋਈ ਹੈ, ਤਿੰਨ ਸੌ ਸੱਤ ਦੇ ਪਰਚੇ ਦੀਆਂ ਲਗਾਤਾਰ ਗੱਲ ਕੀਤੀਆਂ ਜਾ ਰਹੀਆਂ ਨੇ, ਲੱਗਦਾ ਕਿ ਉਹ ਸਭ ਚੀਜ਼ਾਂ ਹੁਣ ਅੱਗੇ ਆਉਣ ਵਾਲੇ ਸਮੇਂ 'ਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ?
ਦੇਖੋ, ਪਰਸੋਂ ਚੌਥੇ ਵਿਧਾਨ ਸਭਾ ਵੀ ਆ, ਉੱਥੇ ਵੀ ਇਹ ਲੜਾਈ ਲੜਾਂਗੇ ਅਸੀਂ, ਮੰਗ ਕਰਾਂਗੇ। ਲੇਕਿਨ ਮੈਨੂੰ ਲੱਗਦਾ ਕਿ ਸਰਕਾਰ ਨੇ ਔਰ ਖਾਸ ਕਰਕੇ ਮੁੱਖ ਮੰਤਰੀ Punjab ਮਾਨ ਸਾਹਿਬ ਨੇ ਮੁਕੰਮਲ ਤੌਰ ਤੇ ਹਥਿਆਰ ਸਿੱਟ ਤੇ ਹੈ, ਗੋਡੇ ਟੇਕ ਤੇ ਹੈ ਭਾਜਪਾ ਦੇ ਅੱਗੇ ਲੜਨਾ ਚਾਹੀਦਾ ਸੀ। ਔਰ ਕੌਣ ਪੰਜਾਬੀ ਦਾ ਪੁੱਤ ਹੈ ਯਾਰ, ਬਾਨਵੇਂ ਸੀਟਾਂ ਲੋਕਾਂ ਨੇ ਵੋਟਾਂ ਪਾਈਆਂ, ਪਰਚਾ ਦਰਜ ਕਰੋ।
ਪਰ ਮੁੱਖ ਮੰਤਰੀ ਕਹਿੰਦੇ ਨੇ ਕਿ ਅਸੀਂ ਤਾਂ ਪਿੱਠ ਤੇ ਖੜੇ ਹਾਂ ਕਿਸਾਨਾਂ ਦੀ।
ਕਿਨੋਂ ਤੁਸੀਂ ਪਿੱਠ ਤੇ ਕਾਹਦੇ ਨਾਲ ਖੜੇ ਹੋ ਗਏ? ਜਦੋਂ ਤੁਸੀਂ ਪਰਚਾ ਨਹੀਂ ਦਿੱਤਾ, ਕਾਹਦੇ ਨਾਲ ਪਿੱਠ ਤੇ ਖੜੇ ਹੋ ਗਏ? ਕੱਲੀਆਂ ਗੱਲਾਂ ਨਾਲ ਥੋੜੀ, ਮੁਆਵਜ਼ਾ ਦੇਣ ਨਾਲ ਥੋੜੀ, ਮੁਆਵਜ਼ਾ ਤਾਂ ਲੋਕਾਂ ਦਾ ਪੈਸਾ ਹੈ। ਕੋਈ ਵੀ ਸਰਕਾਰ ਜਦੋਂ ਮੁਆਵਜ਼ਾ ਦਿੰਦੀ ਹੈ, ਉਹ ਕਿਰਪਾ ਕਰਕੇ ਉਹਨਾਂ ਦਾ ਧੰਨਵਾਦ, ਪਰ ਉਹ ਲੋਕਾਂ ਦਾ ਪੈਸਾ ਸੀਗਾ ਜਿਹੜਾ ਤੁਸੀਂ ਦਿੰਦੇ ਹੋ। ਦੁਬਾਰੇ ਸ਼ੁਭ ਕਰਨ ਵਾਪਸ ਨਹੀਂ ਆ ਸਕਦਾ। ਪ੍ਰਿਤਪਾਲ ਦੀਆਂ ਲੱਤਾਂ, ਜਬਾੜੇ, ਅੱਖਾਂ, ਇਹ ਕੀ ਕਰੋਗੇ ਇਹਦਾ? ਜਿਹੜਾ ਤਸੱਦਦ ਹੁਣ ਪੀਜੀਆਈ ਦੇ ਵਿੱਚ ਦੋ ਮਹੀਨੇ ਰਹਿਣਾ ਪਏਗਾ ਜਾਂ ਲੱਤ ਚੱਕ ਕੇ ਉੱਥੇ ਬੰਨ੍ਹ ਕੇ ਛੇ ਮਹੀਨੇ ਬਹਿਣਾ ਪਏਗਾ, ਬੰਦਾ ਤਾਂ ਅੱਧਾ ਕੰਡਮ ਕਰਤਾ ਨੌਜਵਾਨ ਸਾਥੀ, ਉਹ ਕਾਹਦੇ ਨਾਲ ਪੂਰਾ ਹੋਏਗਾ? ਸਰਕਾਰ ਨੂੰ ਪਰਚਾ ਦਰਜ ਕਰਕੇ ਉਹਨਾਂ ਨੂੰ ਫੜ ਕੇ ਲਿਆਉਣਾ ਚਾਹੀਦਾ, ਫੇਰ ਪਿੱਠ ਤੇ ਖੜਾ ਮਾਨ, ਫੇਰ ਪਤਾ ਲੱਗੂਗਾ ਮਾਨ ਸਾਹਿਬ ਖੜੇ ਕਿ ਨਹੀਂ ਖੜੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੈਸ਼ਨ ਸਾਡੇ ਨਾਲ Punjab ਕਾਂਗਰਸ ਦੇ ਪ੍ਰਧਾਨ Raja Warring, ਜੋ ਕਿ ਇਸ ਵਕਤ ਪ੍ਰਿਤਪਾਲ ਨੂੰ ਪੀਜੀਆਈ ਦੇ ਵਿੱਚ ਮਿਲ ਕੇ ਆਏ ਨੇ ਔਰ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ Punjab ਸਰਕਾਰ ਨੂੰ ਚਾਹੀਦਾ ਕਿ ਮਾਮਲਾ ਜਿਹੜਾ ਇਸ ਦੇ ਉੱਤੇ ਦਰਜ ਕਰਨਾ ਚਾਹੀਦਾ। ਕੈਮਰਾ ਪਰਸਨ ਰਵਿੰਦਰ ਡੋਗਰਾ ਦੇ ਨਾਲ Sajid Narula, living India news, Chandigarh.